ਤਾਂ ਇਹ ਬੇਹੱਦ ਦਰਦਨਾਕ ਤਸਵੀਰਾਂ ludhiana ਤੋਂ ਸਾਹਮਣੇ ਆਈਆਂ ਹੈ, ਜਿੱਥੇ ਇੱਕ ਅ, ਸਗੀ ਚਾਚੀ ਦੇ ਵੱਲੋਂ ਹੀ ਆਪਣੀ ਦੋ ਸਾਲ ਦੀ ਭਤੀਜੀ ਨੂੰ ਕਿਡਨੈਪ ਕਰ ਲਿਆ ਗਿਆ। ਤਾਂ CCTV ਕੈਮਰੇ ਦੇ ਵਿੱਚ ਇਹ ਸਾਰੀਆਂ ਤਸਵੀਰਾਂ ਕੈਦ ਹੋ ਜਾਂਦੀਆਂ ਨੇ, ਜਿਸ ਤੋਂ ਬਾਅਦ ਜਦੋਂ ਬੱਚੀ ਘਰ ਦੇ ਵਿੱਚੋਂ ਗਾਇਬ ਹੋ ਜਾਂਦੀ ਹੈ ਤਾਂ ਪਰਿਵਾਰ ਦੇ ਵੱਲੋਂ ਉਸ ਨੂੰ ਲੱਭਿਆ ਜਾਂਦਾ ਹੈ। ਜਦੋਂ CCTV ਕੈਮਰੇ ਦੇਖਦੇ ਨੇ ਤਾਂ ਹੋਸ਼ ਉੱਡ ਜਾਂਦੇ ਨੇ, ਕਿਉਂਕਿ ਬੱਚੀ ਕਿਸੇ ਹੋਰ ਨਾਲ ਨਹੀਂ ਸਗੋਂ ਉਸ ਦੀ ਚਾਚੀ ਦੇ ਨਾਲ ਹੀ ਘਰੋਂ ਜਾਂਦੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਕ ਪਾਸੇ ਅ, ਬੱਚੀ ਦਾ ਪਿਤਾ ਜੋ ਉਸ ਨੂੰ ਕਲਾਵੇ ਦੇ ਵਿੱਚ ਲੈ ਕੇ ਫੁੱਟ-ਫੁੱਟ ਕੇ ਭੁੱਬਾਂ ਮਾਰ ਕੇ ਰੋ ਰਿਹਾ ਹੈ ਔਰ ਉਹ ਦੂਸਰੇ ਪਾਸੇ ਉਹ ਤਸਵੀਰ ਜਦੋਂ CCTV ਕੈਮਰੇ ਦੇ ਵਿੱਚ ਬੱਚੀ ਨੂੰ ਕਿਡਨੈਪ ਕੀਤਾ ਜਾਂਦਾ ਹੈ, ਚਾਚੀ ਉਸ ਨੂੰ ਆਪਣੀ ਐਕਟਿਵਾ ਦੇ ਉੱਤੇ ਬਿਠਾਉਂਦੀ ਹੈ ਤਾਂ ਉੱਥੋਂ ਉਸ ਨੂੰ ਨਾਲ ਲੈ ਕੇ ਚਲੀ ਜਾਂਦੀ ਹੈ। ਤਾਂ ਕਾਫੀ ਉਸ ਨੂੰ ਜਦੋਂ ਭਾਲਣ ਦੀ ਕੋਸ਼ਿਸ਼ ਬੱਚੀ ਨੂੰ ਕੀਤੀ ਜਾਂਦੀ ਹੈ, ਜਦੋਂ ਬੱਚੀ ਕਿਤੇ ਵੀ ਨਹੀਂ ਲੱਭਦੀ ਤਾਂ ਪੁਲਿਸ ਨੂੰ ਜਾਣਕਾਰੀ ਪਰਿਵਾਰ ਦੇ ਵੱਲੋਂ ਦਿੱਤੀ ਜਾਂਦੀ ਹੈ ਔਰ ਚਾਚੀ ਜੋ ਇਸ ਕੈਮਰੇ ਦੇ ਵਿੱਚ CCTV ਤਸਵੀਰਾਂ ਦੇ ਵਿੱਚ ਕੈਦ ਹੁੰਦੀ ਹੈ ਤਾਂ CCTV ਵੀ ਅ, ਪਰਿਵਾਰ ਦੇ ਵੱਲੋਂ ਸੌਂਪ ਦਿੱਤੀ ਜਾਂਦੀ ਹੈ। ਜਦੋਂ CCTV ਚੈੱਕ ਕੀਤੀ ਜਾਂਦੀ ਹੈ ਪੁਲਿਸ ਦੇ ਵੱਲੋਂ ਅ, ਤਾਂ ਉਹਨਾਂ ਦੇ ਵੱਲੋਂ ਬੱਚੀ ਨੂੰ ਲੱਭਣ ਲਈ ਛਾਪੇਮਾਰੀ ਹਰ ਥਾਂ ਕੀਤੀ ਜਾਂਦੀ ਹੈ। ਤਾਂ ਇੱਕ ਪਾਰਕ ਦੇ ਵਿੱਚ ਬੱਚੀ ਮਿਲਦੀ ਹੈ, ਤਾਂ ਕੱਲੀ ਬੱਚੀ ਨੂੰ ਛੱਡ ਕੇ ਉੱਥੋਂ ਚਾਚੀ ਫਰਾਰ ਹੋ ਜਾਂਦੀ ਹੈ। ਬੱਚੀ ਪਾਰਕ ਤੱਕ ਕਿਵੇਂ ਪਹੁੰਚੀ ਫਿਲਹਾਲ ਕੁਝ ਵੀ ਨਹੀਂ ਪਤਾ। ਉਸਦੇ ਹੱਥਾਂ ਦੇ ਵਿੱਚ ਜਦੋਂ ਅ, ਪੁਲਿਸ ਉਸਦੇ ਕੋਲ ਪਹੁੰਚਦੀ ਹੈ ਤਾਂ ਖਾਣ ਪੀਣ ਦੀਆਂ ਚੀਜ਼ਾਂ ਸੀ ਔਰ ਬੱਚੀ ਖਾ ਰਹੀ ਸੀ ਔਰ ਪਾਰਕ ਦੇ ਵਿੱਚ ਕੱਲੀ ਕੈਰੀ ਬੈਠੀ ਸੀ। ਦੋ ਸਾਲ ਦੀ ਬੱਚੀ, ਤੁਸੀਂ ਸੋਚ ਸਕਦੇ ਹੋ ਕਿ ਅ, ਕਿਸ ਤਰੀਕੇ ਦੀ ਮਾਨਸਿਕਤਾ ਉਸ ਸਮੇਂ ਬੱਚੀ ਦੀ ਹੋਈ ਹੋਵੇਗੀ ਅ, ਜਦੋਂ ਆਪਣੇ ਪਰਿਵਾਰ ਤੋਂ ਦੂਰ ਪਾਰਕ ਦੇ ਵਿੱਚ ਇਸ ਤਰੀਕੇ ਦੇ ਨਾਲ ਕੱਲੀ ਬੈਠੀ ਹੋਏਗੀ। ਸਹਿਮ ਜਾਂਦਾ ਹੈ ਬੱਚਾ, ਅ, ਬੱਚੇ ਨੂੰ ਪਤਾ ਨਹੀਂ ਲੱਗਦਾ ਕਿ ਉਸਦੇ ਨਾਲ ਕੀ ਹੋਇਆ ਹੈ ਔਰ ਕਿੰਨੇ ਵੱਡੀ ਮੁਸੀਬਤ ਦੇ ਵਿੱਚ ਉਹ ਫਸ ਸਕਦਾ ਹੈ। ਪਰ ਅ, ਬੱਚੀ ਅ, ਸਹੀ ਸਲਾਮਤ ਉੱਥੋਂ ਮਿਲ ਜਾਂਦੀ ਹੈ, ਜਿਸ ਤੋਂ ਬਾਅਦ ਪਰਿਵਾਰ ਦੇ ਸਾਹ ਦੇ ਵਿੱਚ ਸਾਹ ਆਉਂਦਾ ਹੈ। ਪੁਲਿਸ ਦੇ ਵੱਲੋਂ ਪਰਿਵਾਰ ਨੂੰ ਬੱਚੀ ਸੌਂਪ ਦਿੱਤੀ ਜਾਂਦੀ ਹੈ। ਤਾਂ ਜਦੋਂ ਬੱਚੀ ਅ, ਪਰਿਵਾਰ ਦੇ ਹਵਾਲੇ ਕੀਤੀ ਜਾਂਦੀ ਹੈ ਤਾਂ ਪਿਤਾ ਦਾ ਹਾਲ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਬੱਚੀ ਨੂੰ ਕਲਾਵੇ ਦੇ ਵਿੱਚ ਲੈ ਕੇ ਭੁੱਬਾਂ ਮਾਰ-ਮਾਰ ਕੇ ਰੋ ਪੈਂਦਾ ਹੈ ਪਿਤਾ, ਕਿਉਂਕਿ ਅ, ਬੱਚੀ ਅ, ਇੱਕ ਬਾਪ ਦੇ ਜਿਗਰ ਦਾ ਟੁਕੜਾ ਹੁੰਦੀ ਹੈ। ਕਹਿੰਦੇ ਨੇ ਕਿ ਧੀਆਂ ਦੇ ਨਾਲ ਸਭ ਤੋਂ ਜ਼ਿਆਦਾ ਪਿਆਰ ਹੁੰਦਾ ਹੈ ਪਿਤਾ ਦਾ। ਤਾਂ ਅ, ਉਸੇ ਤਰੀਕੇ ਦੀਆਂ ਤਸਵੀਰਾਂ, ਇੱਕ ਪਿਤਾ ਕਿਸ ਤਰੀਕੇ ਦੇ ਨਾਲ ਭੁੱਬਾਂ ਮਾਰ-ਮਾਰ ਕੇ ਰੋਂਦਾ ਹੈ, ਜਿਹੜਾ ਸ਼ਾਇਦ ਆਪਣੇ ਬੱਚਿਆਂ ਲਈ ਸਾਰੀ ਦੁਨੀਆ ਨਾਲ ਲੜ ਜਾਂਦਾ ਹੋਵੇਗਾ, ਪਰ ਇੱਥੇ ਆ ਕੇ ਉਹ ਹਾਰ ਜਾਂਦਾ, ਆਪਣੇ ਬੱਚਿਆਂ ਦੇ ਅੱਗੇ ਆ ਕੇ ਅ, ਬਿਲਕੁਲ ਇੱਕ ਤਰੀਕੇ ਦੇ ਨਾਲ ਨਰਮ ਪੈ ਜਾਂਦਾ ਹੈ। ਤਾਂ ਦੇਖ ਸਕਦੇ ਹੋ ਤਸਵੀਰਾਂ ਕਿਸ ਤਰੀਕੇ ਦੇ ਨਾਲ ਭੁੱਬਾਂ ਮਾਰ-ਮਾਰ ਕੇ ਵਿਅਕਤੀ ਰੋ ਰਿਹਾ ਹੈ ਆਪਣੀ ਬੱਚੀ ਨੂੰ ਕਲਾਵੇ ਦੇ ਵਿੱਚ ਲੈ ਕੇ, ਕਿਉਂਕਿ ਕੁਝ ਘੰਟੇ ਪਹਿਲਾਂ ਇਸ ਬੱਚੀ ਦਾ ਕੁਝ ਵੀ ਪਤਾ ਨਹੀਂ ਲੱਗ ਰਿਹਾ ਸੀ, ਇਸ ਨੂੰ ਕਿਡਨੈਪ ਕਰ ਲਿਆ ਗਿਆ ਸੀ ਔਰ ਕੀ ਹੋਇਆ, ਵਾਰਦਾਤ ਕਿਸ ਤਰੀਕੇ ਦੇ ਨਾਲ ਹੋਈ, ਇਹ ਵੀ ਬੜੀ ਹੈਰਾਨਗੀ ਦੀ ਗੱਲ ਹੈ, ਕਿਉਂਕਿ ਪਰਿਵਾਰ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਕਲੇਸ਼ ਨਹੀਂ ਸੀ, ਦੋਵੇਂ ਭਰਾ ਚੰਗੇ ਤਰੀਕੇ ਦੇ ਨਾਲ ਰਹਿੰਦੇ ਸੀ, ਪਰ ਚਾਚੀ ਲੈ ਕੇ ਜਾਂਦੀ ਹੈ ਉਸ ਬੱਚੀ ਨੂੰ। ਹਾਲਾਂਕਿ ਹਜੇ ਵੀ ਅ, ਪਰਿਵਾਰ ਦੇ ਵੱਲੋਂ ਕਿਸੇ ਤਰੀਕੇ ਦਾ ਖਦਸ਼ਾ ਜਾਂ ਸ਼ੱਕ ਅ, ਆਪਣੇ ਭਰਾ ਤੇ ਜਾਂ ਭਾਬੀ ਤੇ ਜ਼ਾਹਰ ਨਹੀਂ ਕੀਤਾ ਜਾ ਰਿਹਾ। ਉਹ ਕਹਿੰਦੇ ਨੇ ਕਿ ਬੱਚੀ ਪਾਰਕ ਤੱਕ ਕਿਵੇਂ ਪਹੁੰਚੀ, ਇਸ ਦਾ ਪਤਾ ਲਗਾਇਆ ਜਾਵੇ, ਆਖਿਰ ਕੌਣ ਉਸ ਨੂੰ ਲੈ ਕੇ ਗਿਆ ਸੀ ਤਾਂ ਇਸ ਦਾ ਪਤਾ ਲਗਾਇਆ ਜਾਵੇ। ਤਾਂ ਫਿਲਹਾਲ ਅ, ਤੁਹਾਨੂੰ ਪਰਿਵਾਰ ਦੀ ਅ, ਗੱਲਬਾਤ ਵੀ ਸੁਣਾ ਦਿੰਦੇ ਹਾਂ ਕਿ ਆਖਿਰ ਬੱਚੀ ਦੇ ਮਿਲਣ ਤੋਂ ਬਾਅਦ ਪਿਤਾ ਦੇ ਵੱਲੋਂ ਕੀ ਕੁਝ ਕਿਹਾ ਜਾ ਰਿਹਾ ਔਰ ਆਪਣੇ ਭਰਾ ਤੇ ਭਾਬੀ ਬਾਰੇ ਕੀ ਕੁਝ ਬੋਲ ਰਿਹਾ ਹੈ। ਪਰ ਗਨੀਮਤ ਰਹੀ ਕਿ ਬੱਚੀ ਮਿਲ ਜਾਂਦੀ ਹੈ। ਲੁਧਿਆਣਾ ਦੀ ਇਹ ਖਬਰ ਹੈ ਕਿ ਲੁਧਿਆਣਾ ਦੇ ਵਿੱਚ ਇਹ ਪੂਰੀ ਘਟਨਾ ਵਾਪਰਦੀ ਹੈ। ਲੁਧਿਆਣਾ ਦੇ ਡਿਵੀਜ਼ਨ ਨੰਬਰ ਤਿੰਨ ਦੇ ਅਧੀਨ ਆਉਂਦੇ ਇਲਾਕੇ ਦੇ ਵਿੱਚ ਇਹ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਬੱਚੀ ਨੂੰ ਇਸ ਤਰੀਕੇ ਦੇ ਨਾਲ ਉਸ ਦੀ ਸਗੀ ਚਾਚੀ ਦੇ ਵੱਲੋਂ ਚੁੱਕ ਲਿਆ ਜਾਂਦਾ। ਹਾਲਾਂਕਿ ਬੱਚੀ ਨੂੰ ਹੁਣ ਬਰਾਮਦ ਕਰ ਲਿਆ ਗਿਆ ਹੈ ਔਰ ਅ, ਪੁਲਿਸ ਦੇ ਵੱਲੋਂ ਪਰਿਵਾਰ ਨੂੰ ਬੱਚੀ ਸੌਂਪ ਦਿੱਤੀ ਗਈ ਹੈ। ਪੂਰੇ ਮਾਮਲੇ ਦੇ ਵਿੱਚ ਪਰਿਵਾਰ ਦਾ ਕੀ ਕਹਿਣਾ ਹੈ, ਤੁਹਾਨੂੰ ਸੁਣਾ ਦਿੰਦੇ।
ਬਾਤ ਸਿੰਘ, ਜਿੱਦਾਂ ਇਹ ਬੱਚਾ ਤੁਹਾਡਾ ਗੁੰਮ ਹੋ ਗਿਆ ਸੀ, ਕਿੰਨੇ ਵਜੇ ਘਰੋਂ ਗੁੰਮ ਹੋਇਆ ਸੀ?
ਇਹ ਜੀ ਦੋ ਤੋਂ ਢਾਈ ਵਜੇ ਦੇ ਵਿੱਚ ਵਿੱਚ ਉੱਥੋਂ ਗਾਇਬ ਹੋਇਆ।
ਹੂੰ
ਮੈਂ ਕੈਮਰੇ ਦੀ ਸਾਰੀ ਸੀ ਸੀ ਟੀ ਵੀ ਵੀ ਦਿੱਤੀ ਇਹਨਾਂ ਨੂੰ, ਬਟ ਇਹਨਾਂ ਨੇ ਬਹੁਤ ਮੇਰਾ ਸਾਥ ਦਿੱਤਾ, ਮਹੱਲੇ ਵਾਲਿਆਂ ਨੇ ਔਰ ਮੇਰਾ ਐਸ ਐਚ ਓ ਸਾਹਿਬ ਨੇ ਮੇਰਾ ਬਹੁਤ ਸਾਥ ਦਿੱਤਾ।
ਹੂੰ
ਕੁਛ ਹੀ ਘੰਟੇ 'ਚ ਮੇਰਾ ਬੱਚਾ ਲੱਭਾਤਾ ਉਹਨਾਂ ਨੇ।
ਹੂੰ
ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਬਾਕ ਇਹ ਹਾਤਾ ਮੁਹੰਮਦ ਤਾਹਿਰ ਛੇਵੀਂ ਪਾਤਸ਼ਾਹੀ ਗੁਰਦੁਆਰੇ ਕੋਲ ਜੀ।
ਕਿਹੜੇ ਕਿਹੜੇ ਏਰੀਏ ਦੇ ਵਿੱਚੋਂ ਬੱਚਾ ਲੱਭ? ਅੱਛਾ, ਤੇ ਸੀਸੀ ਕੈਮਰੇ ਵਿੱਚ ਇੱਕ ਫੁਟੇਜ ਆਈ ਹੈ, ਉਹ ਲੇਡੀਜ਼ ਕੌਣ ਹੈ ਜਿਹੜਾ ਬੱਚਾ ਲੈ ਕੇ ਜਾ ਰਹੀ ਸੀ?
ਉਹ ਮੇਰੇ ਘਰ ਦਾ ਹੀ ਮੈਂਬਰ ਹੈ ਜੀ, ਮਤਲਬ ਕਿ ਮੇਰੇ ਭਰਾ ਦੀ ਵਾਈਫ ਹੈ।
ਹਾਂ।
ਬਾਕੀ ਮੈਂ ਫਿਰ ਵੀ ਇਹੀ ਕਹਾਂਗਾ, ਫਿਰ ਵੀ ਕਾਰਵਾਈ ਕਰਨ, ਜੋ ਵੀ ਬਣਦੀ ਕਾਰਵਾਈ ਹੈ, ਜੋ ਅਗਰ ਜੇ ਉਹਨੇ ਕੀਤਾ ਤਾਂ ਉਹਦੇ 'ਤੇ ਬਣੇ ਜੇ।
ਹਾਂ,
ਬਾਕੀ ਮੈਂ ਕਹਿੰਦਾ ਮੇਰਾ ਬੱਚਾ ਉੱਥੇ ਕਿੱਦਾਂ ਪਹੁੰਚਿਆ? ਮੈਂ ਸਿਰਫ ਇਹ ਪੁੱਛਣਾ ਚਾਹੁੰਦਾ, ਮੇਰਾ ਬੱਚਾ ਤੁਰ ਕੇ ਤਾਂ ਜਾਊਗਾ ਨਹੀਂ ਇੰਨੀ ਦੂਰ, ਗੁਰਦੇਵ ਨਗਰ ਕਿੱਦਾਂ ਪਹੁੰਚਿਆ?
ਗੁਰਦੇਵ ਨਗਰ ਤੋਂ ਮਿਲਿਆ ਬੱਚਾ। ਹਾਂ।
ਇਹਨਾਂ ਨੂੰ ਮੈਂ ਇਹੀ ਐਸ ਐਚ ਓ ਸਾਹਿਬ ਨੂੰ ਬੇਨਤੀ ਕੀਤੀ ਹੈ, ਇਨਵੈਸਟੀਗੇਟ ਕਰਨ ਵੀ ਮੇਰਾ ਬੱਚਾ ਸੀ ਸੀ ਟੀ ਵੀ ਫੋਟੋ 'ਚ ਕਢਾਉਣ, ਕਿੱਦਾਂ ਪਹੁੰਚਿਆ ਮੇਰਾ ਬੱਚਾ, ਕਿੰਨੇ ਕੁ ਗਿਆ, ਉਹਦੇ 'ਤੇ ਬਣਦੀ ਕਾਰਵਾਈ ਕੀਤੀ ਜਾਵੇ, ਜਿਹੜਾ ਵੀ ਉਹ ਸ਼ਖਸ ਹੈਗਾ।
ਹੂੰ। ਤੇ ਲ- ਸਰ, ਦੇਖਿਆ ਜਾਵੇ ਜਿੱਦਾਂ ਬੱਚਾ ਬੜੀ ਦੇਰ ਜਲਦੀ ਤੁਸੀਂ ਸੀਸੀ ਕੈਮਰੇ ਦੀ ਭਾਲ ਕੀਤੀ, ਪਤਾ ਲੱਗ ਗਿਆ ਵੀ ਕੌਣ ਲੈ ਕੇ ਗਿਆ। ਲੱਗਦਾ ਵੀ ਉਹ ਡਰਦੇ ਖੌਫ ਖਾ ਕੇ ਵੀ ਉਹਨਾਂ ਨੇ ਪਾਰਕ ਦੇ ਵਿੱਚ ਛੱਡ ਗਏ ਆ।
ਮੈਨੂੰ ਨਹੀਂ ਲੱਗਦਾ ਜੀ, ਮੈਂ ਇਸੇ ਕਰਕੇ ਚਾਹੁੰਦਾ ਵਾਂ ਵੀ ਕਾਰਵਾਈ ਕੀਤੀ ਜਾਵੇ, ਜਿਹੜਾ ਵੀ ਉਹ ਸ਼ਖਸ ਹੈਗਾ ਜਿਹਨੇ ਮੇਰੇ ਬੱਚੇ ਨੂੰ ਉੱਥੇ ਤੱਕ ਪਹੁੰਚਾਇਆ ਵਾ।
ਹੂੰ ਹੂੰ
ਕੱਲ੍ਹ ਨੂੰ ਮੇਰੇ ਬੱਚੇ ਨੂੰ ਜਾਨੀ ਜਾਨੀ ਵੀ ਹੈਗੀ ਹੈ।
ਕੋਈ ਲੜਾਈ ਝਗੜਾ ਵੀ ਹੈ ਪਰਿਵਾਰ ਦੇ?
ਨਹੀਂ, ਮੇਰਾ ਪਰਿਵਾਰ ਲੜ- ਲੜਾਈ ਝਗੜਾ ਕੋਈ ਨਹੀਂ ਹੈ।
ਹੂੰ
ਬਾਕੀ ਤੁਹਾਨੂੰ ਪਤਾ ਆਪਸੀ ਅਸੀਂ ਘਰ 'ਚ ਭਰਾ ਭਰਾ ਅਸੀਂ ਬੜੇ ਖੁਸ਼ ਰਹਿੰਦੇ ਹਾਂ, ਸਾਡਾ ਕੋਈ ਆਪਸੀ ਉਹ ਨਹੀਂ ਹੈਗਾ।
ਹੂੰ
ਬਟ ਮੈਨੂੰ ਆਪ ਨਹੀਂ ਸਮਝ ਲੱਗ ਰਹੀ ਵੀ ਇਹ ਚੀਜ਼ ਕਿੱਦਾਂ ਹੋ ਗਈ। ਬਾਕੀ ਮੈਂ ਉਹੀ ਕਹਿ ਰਿਹਾ ਵੀ ਇਹ ਪ੍ਰੋਪਰ ਕਲੀਅਰ ਕਰਨ ਵੀ ਬਾਕੀ ਜਿਹਨੇ ਵੀ ਕੀਤਾ ਉਹਦੇ 'ਤੇ ਬਣਦੀ ਕਾਰਵਾਈ ਪੂਰੀ ਕਰਨ।
ਤੇ ਹੁਣ ਕਿਹੜੇ ਥਾਣੇ ਤੋਂ ਬੱਚਾ ਮਿਲਿਆ ਤੁਹਾਨੂੰ?
ਇਹ ਮੈਨੂੰ ਪੰਜ ਨੰਬਰ ਥਾਣੇ 'ਚ ਮਿਲਿਆ ਜੀ।
ਠੀਕ ਹੈ, ਕੀ ਕਹਿਣਾ ਚਾਹੋਗੇ ਜਿਹੜਾ ਪੁਲਿਸ ਨੇ ਬੜੀ ਤੇਜ਼ੀ ਨਾਲ ਕੰਮ ਕੀਤਾ?
ਹਾਂਜੀ, ਮੈਂ ਐਸ ਐਚ ਓ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਬੱਚੇ ਨੂੰ ਲੱਭਾਉਣ 'ਚ ਮੇਰੀ ਸਹਾਇਤਾ ਕੀਤੀ, ਇੱਕ ਬਾਪ ਨੂੰ ਦਾ ਬੱਚਾ ਦੇ।
ਹਾਂ ਹਾਂ। ਤੇ ਜਿਹੜੇ ਐਸਐਚਓ ਨੰਬਰ ਤਿੰਨ ਡਿਵੀਜ਼ਨ, ਤਿੰਨ ਨੰਬਰ ਐਸਐਚਓ ਡਿਵੀਜ਼ਨ ਦੀ ਜਿਹੜੀ ਦੌੜ ਭੱਜ ਆ, ਹਾਂ,
ਹਾਂਜੀ, ਤਿੰਨ ਨੰਬਰ
ਬਹੁਤ ਵਧੀਆ ਉਹਨਾਂ ਨੇ ਕੰਮ ਕੀਤਾ ਜੀ ਆਪਣਾ।
ਅੰਮ੍ਰਿਤ ਸਿੰਘ ਜੀ, ਕੰਮ ਬਹੁਤ ਵਧੀਆ ਕੀਤਾ ਜੀ ਉਹਨਾਂ ਨੇ, ਮੇਰੀ ਬਹੁਤ ਹੈਲਪ ਕੀਤੀ ਹੈ।
ਹਾਂ, ਕੰਮ ਕਿੱਦਾਂ ਦਾ ਕੀਤਾ ਉਹਨਾਂ? ਹੂੰ।
ਕੁਛ ਹੀ ਕੁਛ ਹੀ ਘੰਟੇ 'ਚ ਮੇਰਾ ਬੱਚਾ ਮੈਨੂੰ ਦਵਾਤਾ ਜੀ ਉਹਨਾਂ ਨੇ।
ਠੀਕ ਆ।
ਮੈਂ ਮੇਰੇ ਨਾਲ ਪੂਰੀ ਸਪੋਰਟ ਕਰਦਾ, ਮੇਰੇ ਨਾਲ ਉਹਦੇ ਨਾਲ ਕੋਈ ਨਹੀਂ ਹੈਗਾ, ਉਹ ਮੇਰੇ ਨਾਲ ਰਲ ਕੇ ਰਹਿੰਦਾ, ਮਿਲ ਕੇ ਅਸੀਂ ਕੰਮ ਕਰਦੇ ਹਾਂ, ਮਿਲ ਕੇ ਜੋ ਵੀ ਅਸੀਂ ਕਰਦੇ ਹਾਂ।
ਹਾਂ ਹਾਂ। ਹੂੰ
ਮੇਰਾ ਭਰਾ ਵੱਲੋਂ ਕੋਈ ਲਾਂਭਾ ਨਹੀਂ ਹੈਗਾ, ਭਰਾ ਦੇਵਤਾ ਹੈ, ਭਰਾ ਦੇਵਤਾ ਮੇਰਾ, ਉਹਨੇ ਵੱਲੋਂ ਕੋਈ ਦਿੱਕਤ ਨਹੀਂ ਹੈਗੀ।
ਔਰ ਜੋ ਪਰਮਾਤਮਾ
ਬਾਕੀ ਮੈਂ ਫਿਰ ਵੀ ਕਹਿ ਰਿਹਾ
ਤੁਹਾਡਾ ਕਹਿਣ ਦਾ ਮਤਲਬ ਕਿ ਜਿੰਨੇ ਕੋਈ ਕੀਤਾ ਉਹ ਦੋਸ਼ੀਆਂ ਤੇ ਕਾਰਵਾਈ।
ਆ ਉਹਨਾਂ ਦੇ ਖਿਲਾਫ।
ਹਾਂ, ਬਸ ਜਿਹਨੇ ਜਿਹਨੇ ਕੀਤਾ ਉਹ ਤੋਂ ਦੋਸ਼ੀਆਂ 'ਤੇ ਕਾਰਵਾਈ ਬਣਦੀ ਜੋ ਵੀ ਹੈਗੀ ਹੈ ਕੀਤੀ ਜਾਵੇ।
ਬ- ਬੱਚੇ ਦੀ ਚਾਚੀ ਸੀ ਨਾ ਉਹ?
ਹਾਂ ਹਾਂਜੀ ਹਾਂਜੀ, ਬਾਕੀ ਇੱਦਾਂ ਨਹੀਂ, ਪਹਿਲਾਂ ਕਲੀਅਰ ਕਰੋ ਜੇ ਉਹਨੇ ਕੀਤਾ ਨਾ ਹੋਵੇ ਤਾਂ ਆਪਾਂ
ਤੇ ਲੱਗ ਜੇ ਸੀਸੀ ਕੈਮਰੇ ਦੀ ਭਾਲ ਨਾ ਹੋਣ ਦੀ ਤਾਂ ਲੱਗਦਾ ਵੀ ਵੱਡਾ ਵਾ- ਬੱਚਾ ਵ- ਵੱਡਾ ਹਾਦਸਾ ਵੀ ਹੋ ਸਕਦਾ ਸੀ।
ਨਹੀਂ ਮਿਲਣਾ ਸੀ। ਹਾਂਜੀ ਹਾਂਜੀ, ਹੋ ਸਕਦਾ ਸੀ।
ਲੱਗਦਾ ਵੀ ਜਿੱਦਾਂ ਪਿੱਛੇ ਸ- ਸਮੇਂ ਤੇ ਇੱਕ ਸ਼ਿਮਲਾਪੁਰੀ ਦੇ ਵਿੱਚ ਹੋਇਆ ਸੀ, ਐਕਟਿਵਾ ਤੇ ਲੈ ਕੇ ਗਏ ਸੀ
ਹਾਂਜੀ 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 ਹਾਂਜੀ, ਲੈ ਕੇ ਗਏ ਸੀਗੇ।
ਉਦੋਂ ਵੱਡਾ ਹਾਦਸਾ ਹੋਇਆ ਸੀ, ਲੱਗਦਾ ਸੀ ਵੀ ਇਹਨਾਂ ਨੇ ਵੀ ਵੱਡਾ ਹਾਦਸਾ ਕਰਨਾ ਸੀ।
ਹੁਣ ਕੁਛ ਨਹੀਂ ਕਹਿ ਸਕਦੇ ਜੀ, ਉਹਦੇ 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 ਮਨ 'ਚ ਕੀ ਚੱਲ ਰਿਹਾ ਸੀ, ਹੋ ਸਕਦਾ ਹੋ ਸਕਦਾ ਸੀ।
ਠੀਕ ਹੈ।
ਬਾਕੀ ਬੜੀ ਸਪੋਰਟ ਕੀਤੀ ਇਹਨਾਂ ਨੇ, ਜਿਹਦੇ ਕਰਕੇ ਮੇਰਾ ਬੱਚਾ ਮੈਨੂੰ ਮਿਲ ਗਿਆ। ਮੈਂ ਧੰਨਵਾਦ ਕਰਦਾ ਵਾ। ਉਹਦੀ ਚੰਗੀ ਤਰ੍ਹਾਂ ਤਸੱਲੀ ਕਰਕੇ, ਪਤਾ ਕਰਕੇ ਉਹਦੇ 'ਤੇ ਬਣਦੀ ਕਾਰਵਾਈ ਕਰੋ, ਬਣਦੀ ਕਾਰਵਾਈ ਉਹਦੇ 'ਤੇ ਕੀਤੀ ਜਾਵੇ।
ਕਾਰਵਾਈ ਉੱਤੇ।
ਕੀ ਇਹ ਮਾਮਲਾ ਹੈ ਕੀ ਸੀ?
ਕੁਛ ਹੀ ਘੰਟਿਆਂ ਦੇ ਵਿੱਚ ਬੱਚਾ ਬਰਾਮਦ ਕਰ ਲਿਆ।
ਇਹ ਬੱਚਾ ਮਿਸ ਹੋਇਆ ਸੀਗਾ ਅਤੇ ਇਹਦਾ ਚਲੋ ਬਰਾਮਦ ਹੋ ਗਿਆ, ਪਰ ਹੁਣ ਇਨਵੈਸਟੀਗੇਟ ਕਰਦੇ ਹਾਂ ਵੀ ਬੱਚਾ ਕਿਵੇਂ ਗਿਆ, ਕਿੱਥੇ ਉੱਥੇ ਪਹੁੰਚਿਆ। ਉਹ ਇਨਵੈਸਟੀਗੇਸ਼ਨ ਕਰਕੇ ਫਿਰ ਤੁਹਾਨੂੰ ਅਸੀਂ ਸਾਰੀ ਬਾਅਦ 'ਚੋਂ ਸੀਨੀਅਰ ਅਫਸਰ ਆਪਣੀ ਪ੍ਰੈਸ ਕਾਨਫਰੰਸ ਕਰਕੇ ਸਾਰਾ ਕਲੀਅਰ ਕਰ ਦੇਣਗੇ।
ਸਰ, ਕਿਹੜੇ ਥਾਣੇ ਕਿਹੜੇ ਥਾਣੇ ਦਾ ਮਾਮਲਾ ਸੀ ਔਰ ਕਿਹੜੇ ਥਾਣੇ 'ਚੋਂ ਬੱਚਾ ਬਰਾਮਦ ਹੋਇਆ?
ਇਹ ਤਿੰਨ ਨੰਬਰ ਡਿਵੀਜ਼ਨ ਦੇ ਵਿੱਚ ਬੱਚਾ ਮਿਸ ਹੋਇਆ ਸੀਗਾ ਅਤੇ ਉਸ ਤੋਂ ਬਾਅਦ ਸਾਰੇ ਸਾਰੇ ਪਾਸੇ ਸਰਕੂਲੇਟ ਕੀਤਾ ਸੀਗਾ।
ਹਾਂਜੀ।
ਚਲੋ ਪਰ ਪਰਮਾਤਮਾ ਦੀ ਕਿਰਪਾ ਨਾਲ ਬੱਚਾ ਸਹੀ ਸਲਾਮਤ ਮਿਲ ਗਿਆ ਪੰਜ ਨੰਬਰ ਪੰਜ ਨੰਬਰ ਡਿਵੀਜ਼ਨ ਦੇ ਚਾਰ ਪੰਜ ਘੰਟਿਆਂ ਦੇ ਵਿੱਚ ਹੋ ਗਿਆ।
ਕਿੰਨੀ ਦੇਰ ਚ ਹੋ ਗਏ ਬਰਾਮਦ ਜੀ?
ਤੇ ਸਰ, ਸੀਸੀ ਕੈਮਰੇ ਦੀ ਜਿਹੜੀ ਫੁਟੇਜ ਆਈ ਹੈ, ਉਹ ਲੇਡੀਜ਼ ਕੌਣ ਹੈ ਜੀ?
ਉਹ ਹਾਲੇ ਕਲੀਅਰ ਕਰਦੇ ਆ ਵੀ ਕਿਹਦੀ ਹੈਗੀ ਆ, ਹਾਲੇ ਸਾਨੂੰ ਇਹਦੇ ਬਾਰੇ ਕੁਛ ਨਹੀਂ ਕਹਿ ਸਕਦੇ। ਇਨਵੈਸਟੀਗੇਸ਼ਨ ਦਾ ਪਾਰਟ ਆ, ਜੋ ਵੀ ਹੋਊਗਾ ਜਿਹਦੇ ਵੀ ਉਹਦੇ 'ਤੇ ਬਣਦੀ ਕਾਰਵਾਈ ਕੀਤੀ ਜਾਊ।
ਜੇ ਅਗਰ ਦੋਸ਼ੀ ਹੋਵੇ ਤਾਂ ਕਾਰਵਾਈ ਕਰੂਗੀ?
ਬਿਲਕੁਲ ਕੀਤੀ ਜਾਊਗੀ।
ਠੀਕ ਹੈ।